ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਆਪਣੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਆਪਣੇ ਦਿਨ ਦੀ ਸ਼ੁਰੂਆਤ ਹੋ ਗਈ ਏ। ਤੇ ਆਪਾਂ Tornado ਨੂੰ ਖਿੱਚ ਲਿਆ, ਮਸ਼ੀਨ ਕੋਲੇ ਚੱਲਦੇ ਆਂ। ਤੇ ਚੱਲਦੇ ਆਂ ਮਸ਼ੀਨ ਕੋਲੇ। ਤੇ ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ, ਵਿਖਾਉਣੇ ਆ ਤੁਹਾਨੂੰ ਸਾਰਾ ਦਿਨ। ਜੀ ਮਿੱਤਰੋ, ਮਸ਼ੀਨ ਕੋਲੇ ਆ ਗਏ ਤੇ ਗੇੜਾ ਲੱਗ ਗਿਆ, ਭਰੀ ਨੇ ਇੱਧਰ 855 ਭਰ ਕੇ ਖਲੋਤਾ। ਲਓ ਜੀ ਮਿੱਤਰੋ, ਲੈ ਕੇ Tornado ਨੂੰ ਤੇ ਕਰ ਲਿਆ ਫੁੱਲ। ਟਰਾਲਾ ਅੱਜ ਆਪਾਂ ਅਗਲੇ ਬੰਨੇ ਪੱਲੀ ਬੰਨ੍ਹਤੀ ਐ। ਫੁੱਲ ਕਰਕੇ ਤੇ ਆਪਾਂ ਪਏ ਚੱਲ। ਤੇ ਜਿਹੜੇ ਜਿਹੜੇ ਵੀਰ ਬਾਰਡਰ ਏਰੀਏ ਦੇ ਆ, ਮਾੜਾ ਦੱਸਿਓ ਤੁਹਾਡੇ ਲਈ ਜੰਗ ਜੁੰਗ ਦਾ ਕੀ ਮਾਹੌਲ ਆ। ਹੈਗੇ ਤਾਂ ਅਸੀਂ ਬਾਰਡਰ ਏਰੀਏ ਦੇ ਆ, ਇੱਥੇ ਦਾ ਮਾਹੌਲ ਗਰਮਾ ਗਰਮ ਹੀ ਚੱਲਦਾ। ਬਾਕੀ ਹਲੇ ਜਾ ਕੇ ਆਪ ਵੇਖੀਏ, ਠੀਕ ਆ। ਲੋਕੀ ਗੱਲ ਥੋੜ੍ਹੀ ਹੁੰਦੀ, ਡਾ ਜ਼ਿਆਦਾ ਦਿੰਦੇ ਆ। ਤੇ ਆਪਾਂ ਹੁਣ ਚੱਲਦੇ ਆਂ ਸ਼ਹਿਰ ਨੂੰ ਲੈ ਕੇ। ਜੰਗ ਦਾ ਤਾਂ ਪਤਾ ਨਹੀਂ, ਜਦੋਂ ਲੱਗੂ ਉਦੋਂ ਲੱਗੂ, ਕੰਮ ਤਾਂ ਕਰ ਲਈਏ। ਜੀ ਮਿੱਤਰੋ, ਕਲੋਨੀ ਪਹੁੰਚ ਗਏ ਤੇ ਟਰਾਲਾ ਕਰਨ ਲੱਗੇ ਖਾਲੀ। ਲਓ ਜੀ ਮਿੱਤਰੋ, ਆਪਾਂ ਹੁਣ ਗੇੜਾ ਖਾਲੀ ਕਰਕੇ ਆ ਗਏ ਸਾਂ ਕਲੋਨੀ। ਤੇ ਰਾਹ 'ਚ ਦੋ ਕੁ ਸਵਾਰੀਆਂ ਮਿਲ ਗਈਆਂ ਸੀ ਸ਼ਹਿਰੋਂ। ਫਿਰ ਵੀਡੀਓ ਮੈਂ ਤਾਂ ਨਹੀਂ ਬਣਾਈ, ਉਹ ਵਿਚਾਰੇ ਨਾਲ ਬੈਠੇ ਸੀ, ਮੈਂ ਚਲੋ ਉਹਨਾਂ ਨੂੰ ਨਹੀਂ ਛੱਡਿਆ ਇੱਥੇ ਪਿੰਡ। ਤੇ ਆਪਾਂ ਹੁਣ ਬਾਹਰ ਛੱਪੜ ਵਾਲੇ ਰਾਹ ਦੇ ਨਾਲ ਨਾਲ ਕੱਚੇ ਰਾਹ ਤੇ ਜਾਂਦੇ ਪਏ ਆਂ ਮਸ਼ੀਨ ਕੋਲੇ। ਤੇ ਚੱਲਦੇ ਆਂ, ਜੇ ਤੇ ਚਾਹ ਚੂ ਆਈ ਹੋਈ ਤੇ ਚਾਹ ਪੀਵਾਂਗੇ। ਓ ਜੀ ਮਿੱਤਰੋ, ਪਹੁੰਚ ਗਏ ਮਸ਼ੀਨ ਕੋਲੇ ਤੇ 855 ਭਰਿਆ ਤੇ ਪੱਲੀ ਪੁੱਲੀ ਬੰਨ੍ਹਣ ਪਿਆ। ਤੇ ਆਪਾਂ ਉਧਰੋਂ ਲਓ ਜੀ ਮਿੱਤਰੋ, ਗੇੜਾ ਭਰ ਗਿਆ ਤੇ ਆਹ ਤੋਰਤਾ ਜੇ Tornado ਨੂੰ। ਆਵਾਜ਼ ਸੁਣੋ ਤੁਸੀਂ, ਆਵਾਜ਼। ਲਓ ਜੀ ਮਿੱਤਰੋ, ਗੇੜਾ ਭਰ ਲਿਆ ਤੇ ਆਪਾਂ ਚੱਲ ਪਏ। ਰੋਡ ਤੇ ਆ ਗਏ ਵੱਡੇ ਤੇ। ਤੇ ਮੈਂ ਨਾ ਨੱਚਦਾ ਹੀ ਜਾਂਦਾ ਕਰਮਾਂ ਵਾਲਾ। ਜਾਂਦਾ 1500-1600 ਚੱਕਰਾਂ ਤੇ। ਐ ਖੇਡਦਾ ਜਾਂਦਾ ਸੜਕ ਤੇ, ਨਾਗ ਵਾਂਗੂ ਮੇਲਦਾ ਜਾਂਦਾ, ਮੇਲਦਾ।
ਲਓ ਜੀ ਮਿੱਤਰੋ, ਸ਼ਹਿਰ ਪਹੁੰਚ ਗਏ ਆਪਾਂ ਟਰਾਲਾ ਲੈ ਕੇ। ਤੇ ਲੋਕਾਂ ਦੇ ਰਿਐਕਸ਼ਨ ਚੈੱਕ ਕਰਨ ਵਾਲੇ ਆ। ਦੋ ਜਣਿਆਂ ਨੇ ਮੈਨੂੰ ਰੋਕ ਕੇ ਪੁੱਛਿਆ, ਕਹਿੰਦੇ ਬਾਈ ਟਰੈਕਟਰ ਕਿਹੜਾ ਇੰਨਾ ਵਜਨ ਲਈ ਜਾਂਦਾ? ਕਿਉਂਕਿ ਤਿੰਨ ਸਿਲੰਡਰ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ 475 ਹੈ ਕਿ 500 ਜਾਂ 275 ਹੈ ਕਿ 265 ਹੈ। ਮੈਂ ਫਿਰ ਦੱਸਿਆ ਮੈਂ 275 ਹੈ। ਕਹਿੰਦੇ ਯਾਰ ਚਾਹੇ ਤਾਂ ਤੂੰ ਤਾਂ ਧਾਕੜ ਆ, ਤੇ ਕਹਿੰਦਾ ਚਾਹੇ ਟਰੈਕਟਰ ਧਾਕੜ ਹੈ ਯਾਰ, ਕਹਿੰਦਾ ਵਜਨ ਇੰਨਾ ਲਈ ਜਾਂਦਾ। ਲਓ ਜੀ ਮਿੱਤਰੋ, ਗੇੜਾ ਕਰਨ ਲੱਗੇ ਖਾਲੀ। ਤੇ ਆ Tornado ਵੇਖ ਲਓ ਆਪਣਾ, ਪੂਰਾ ਜ਼ੋਰ ਲਾਉਂਦਾ, ਪੱਬਾਂ ਭਾਰ ਹੋ ਗਿਆ। ਮਿੱਤਰੋ, ਜਿੰਨਾ ਜ਼ੋਰ ਲਾਉਂਦਾ ਨਾ, ਇੱਕ ਆਹ ਘਾਟ ਤੇ, ਤੇ ਇੱਕ ਉੱਥੇ ਆਪਣੇ ਟਰਾਲਾ ਜਦੋਂ ਘੁਮਾ ਕੇ ਬੈਕ ਲਾਈਦਾ, ਇੱਕ ਇੱਥੇ। ਤੇ ਕੋਈ ਬੰਦਾ ਹੈ ਨਾ ਵੀਡੀਓ ਬਣਾਉਣ ਵਾਲਾ, ਤੁਹਾਨੂੰ ਵਿਖਾਵਾਂ ਮੈਂ ਨਾ, ਨਜ਼ਾਰਾ ਆ ਜੇ। ਅੱਗੇ ਇੱਥੇ ਚੜ੍ਹ ਕੇ ਵਿਆਹ ਲਈ ਏਰੀਏ। ਵੇਖੋ ਨਖਰਾ Tornado ਦਾ। ਲਓ ਜੀ ਮਿੱਤਰੋ, ਮਸ਼ੀਨ ਕੋਲੇ ਆਪਾਂ ਆ ਗਏ, ਉਹਨਾਂ ਤੇ ਗੇੜਾ ਲਿਆ ਭਰਾ, ਰੋਟੀ ਰੋਟੀ ਵੀ ਖਾ ਲਈ ਆਪਾਂ। ਤੇ ਹੁਣ ਆਪਾਂ ਚੱਲ ਪਏ ਸ਼ਹਿਰ ਵੱਲ ਨੂੰ ਤੀਜਾ ਗੇੜਾ ਲੈ ਕੇ। ਤੇ ਆਹ ਟਰਾਲਾ ਸਹੀ ਥੋੜਾ ਜਿਹਾ ਭਰਿਆ, ਪਿਛਲਾ ਟਰਾਲਾ ਥੋੜਾ ਜਿਹਾ ਨਾ ਦਾਬੂ ਜ਼ਿਆਦਾ ਭਰਤਾ ਸੀਗਾ ਤੇ ਟਰੈਕਟਰ ਅੱਗੋਂ ਚੁਕੀਂਦਾ ਜ਼ਿਆਦਾ ਹੀ। ਹੁਣ ਆਹ ਟਰਾਲਾ ਸਹੀ ਆ, ਸੜਕ ਤੇ ਤੁਰਿਆ ਜਾਂਦਾ, ਨਹੀਂ ਚੁਕੀਂਦਾ। ਲਓ ਜੀ ਮਿੱਤਰੋ, ਕਲੋਨੀ ਆ ਗਏ ਤੇ ਗੇੜਾ ਕਰਦੇ ਪਏ ਖਾਲੀ। ਟਿੱਪਰ ਹੀ ਲੱਗਦਾ, ਟਰਾਲਾ ਕਾਹਦਾ। ਲਓ ਜੀ ਮਿੱਤਰੋ, ਗੇੜਾ ਕਰ ਲਿਆ ਖਾਲੀ ਆਪਾਂ, ਹੁਣ ਚੱਲਦੇ ਆਂ ਚੌਥਾ ਗੇੜਾ ਭਰਾਉਣ। ਕਿਵੇਂ ਇਧਰ ਰਿਕਾਰਡੋ ਹੋਣੀ ਵੀ ਆ ਗਏ ਨੇ। ਚੌਥਾ ਗੇੜਾ ਭਰਾਉਣ ਚੱਲਦੇ ਆਂ ਤੇ ਫੇਰ ਪੰਜਵਾਂ ਵੀ ਲਾਵਾਂਗੇ, ਬਾਬਾ ਸੁੱਖ ਰੱਖੇ। ਤੇ ਆਹ ਕਲੋਨੀ 'ਚ ਮਿੱਟੀ ਬਹੁਤ ਟਾਈਮ ਦੀ ਪੈਣ ਡਈ ਆ। ਇੱਥੇ ਮਿੱਟੀ ਪੈਂਦੀ ਨੂੰ ਘੱਟੋ ਘੱਟ ਜ਼ਿਆਦਾ ਨਹੀਂ 4 ਸਾਲ ਹੋ ਚੱਲੇ ਆ। ਇਹ ਬਹੁਤ ਨੀਵਾਂ ਥਾਂ ਸੀ, ਖੇਤ ਸੀ, ਵਾਹੀ ਵਾਲੀ ਜ਼ਮੀਨ ਸੀ, ਫਸਲਵਾੜੀ ਹੁੰਦੀ ਸੀ ਇੱਥੇ। ਬਹੁਤ ਨੀਵਾਂ ਥਾਂ ਸੀ, ਘੱਟੋ ਘੱਟ ਇਹ ਸੜਕ ਨਾਲੋਂ 10 ਫੁੱਟ ਨੀਵਾਂ ਥਾਂ ਸੀਗਾ। ਤੇ ਇਹਦੇ 'ਚ ਇੰਨੀ ਕੁ ਜ਼ਿਆਦਾ ਮਿੱਟੀ ਪਈ ਹੈ, ਇੰਨੀ ਕੁ ਜ਼ਿਆਦਾ ਮਿੱਟੀ ਪਈ ਵੀ ਹੱਲੇ ਵੀ ਇਹ ਸੜਕ ਦੇ ਬਰਾਬਰ ਨਹੀਂ ਹੋਈ ਆ। ਆਹ ਸਾਈਡ ਨੀਵੀਂ ਆ, ਆਹ ਕਈ ਕਈ ਪਲਾਟ ਹੋ ਗਏ ਬਰਾਬਰ ਨੇ ਤੇ ਆਹ ਨੀਵੇਂ ਪਏ ਬਹੁਤ।
ਲਓ ਜੀ ਮਿੱਤਰੋ, ਮਸ਼ੀਨ ਕੋਲੇ ਪਹੁੰਚ ਗਏ ਤੇ ਰਾਹ 'ਚ ਟਰੈਕਟਰਾਂ ਦੀ ਲੱਗ ਗਈਆਂ ਰੇਸਾਂ। ਤਿੰਨ ਟਰੈਕਟਰ ਮੈਂ ਕੱਟ ਕੇ ਆਇਆ, ਟਰੈਕਟਰ ਵਾਲੇ 855 ਵਾਲੇ ਨੇ ਮੈਨੂੰ ਸਾਈਡ ਨਹੀਂ ਦਿੱਤੀ। ਅੱਗੇ ਕਰ ਲੈਂਦਾ ਜਦੋਂ ਮੈਂ ਅੱਗੇ ਕੱਢਣ ਲੱਗਦਾ, ਸਾਰਿਆਂ ਨਾਲੋਂ ਜ਼ਿਆਦਾ ਭੱਜਦਾ ਆਪਣਾ ਟਰੈਕਟਰ। ਚਲੋ ਕੋਈ ਨਹੀਂ, ਹੁਣ ਭਰਾਉਣੇ ਗੇੜਾ ਮਸ਼ੀਨ ਕੋਲ, ਬਾਕੀ ਦੀ ਕਹਾਣੀ ਤੁਹਾਨੂੰ ਬਾਅਦ ਚ ਸੁਣਾਉਣੇ। ਲਓ ਜੀ ਮਿੱਤਰੋ, ਗੇੜਾ ਭਰ ਗਿਆ ਤੇ ਗੇੜਾ ਭਰ ਕੇ ਤੇ ਆਪਾਂ ਚੱਲ ਪਏ ਆ। ਪੱਲੀਆਂ ਪੁੱਲੀਆਂ ਆਪਾਂ ਕੱਸਤੀਆਂ ਨੇ, ਠੀਕ ਹੈ ਜੀ। ਤੇ ਇੱਥੋਂ ਉਤੋਂ ਤੱਕ ਤਾਂ ਬ੍ਰੇਕਾਂ ਤੇ ਜਾਂਦਾ ਕੰਮ, ਕਿਉਂ ਅਗਲੇ ਟਾਇਰ ਤਾਂ ਲੱਗਦੇ ਨਹੀਂ ਥੱਲੇ ਆਵੇ। ਖਾਲੀ ਵੇਖੋ, ਜੇ ਗੁੱਡੀ ਛੱਪਦੀ ਹੋਵੇ ਤਾਂ ਵਿਖਾਓ, ਗੁੱਡੀ ਨਹੀਂ ਲੱਗਦੀ ਥੱਲੇ ਟਾਇਰਾਂ ਦੀ। ਲਓ ਮਿੱਤਰੋ, ਸ਼ਹਿਰ ਵਾਲੀ ਸੜਕ ਤੇ ਆ ਗਏ ਤੇ ਵੇਖੋ ਜਾਂਦਾ ਨੱਚਦਾ, ਨੱਚਦਾ ਹੀ ਜਾਂਦਾ, ਨੱਚਦਾ ਹੀ। ਅਗਲੇ ਟਾਇਰ ਤਾਂ ਹਵਾ 'ਚ ਹੀ ਰਹਿੰਦੇ ਆ। ਲਓ ਜੀ ਮਿੱਤਰੋ, ਕਲੋਨੀ ਪਹੁੰਚ ਗਏ ਤੇ ਗੇੜਾ ਕਰਨ ਲੱਗੇ ਖਾਲੀ ਹੁਣ। ਜ਼ੋਰ ਲੱਗ ਜਾਂਦਾ ਪੂਰਾ ਝੋਟੇ ਦਾ ਆਪਣੇ ਦਾ। ਡਾਲਾ ਖੋਲ ਲਈਏ ਪਹਿਲਾਂ। ਲਓ ਜੀ ਮਿੱਤਰੋ, ਗੇੜਾ ਕਰ ਲਿਆ ਖਾਲੀ ਤੇ ਪਰਚੀ ਵਾਲਾ, ਪਰਚੀ ਵਾਲਾ, ਪਰਚੀ ਵਾਲਾ, ਹਾਂ, ਪਰਚੀ ਲੈਣੀ ਪੈਣੀ ਆ ਉਹ ਉੱਥੋਂ ਜਾ ਕੇ, ਉਹ ਗੇਟ ਤੋਂ ਉੱਥੇ ਬੈਠਾ ਪਰਚੀ ਵਾਲਾ ਵੀ। ਤੇ ਆਪਾਂ ਹੁਣ ਚੱਲਦੇ ਆਂ ਲੈ ਕੇ ਪਰਚੀ ਤੇ ਪੰਜਵਾਂ ਗੇੜਾ ਭਰਾਉਣ ਚੱਲਦੇ ਆਂ। ਲਓ ਜੀ ਮਿੱਤਰੋ, ਲਾਸਟ ਗੇੜਾ ਭਰਿੰਦਾ ਪਿਆ ਆਪਣਾ। ਇਧਰ ਸਾਰੇ ਟਰੈਕਟਰ ਖੜੇ ਹੋਏ। ਇਹ ਭਰ ਕੇ ਤੇ ਫਿਰ ਚੱਲ ਲਾ ਕੇ ਸ਼ਹਿਰ ਤੇ ਫਿਰ ਘਰ ਨੂੰ ਚੱਲਦੇ ਆਂ। ਲਓ ਜੀ ਮਿੱਤਰੋ, ਲਾਸਟ ਗੇੜਾ।